ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਣੋ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਦੋ ਬੱਚੇ ਛੱਡਤੇ ਆਪਾਂ, ਕਾਲਾ ਛੱਡਤਾ, ਇੱਕ ਤਾਂ ਆਹ ਹੁੰਦਾ ਤੇ ਇੱਕ ਆਹ ਹੁੰਦਾ ਟੌਰੀ ਵਾਲਾ। ਤੇ ਨਵੇਂ ਕਬੂਤਰ ਹੀ ਕੱਢਦੇ ਆ ਬਾਹਰ ਆਪਾਂ। ਪਹਿਲਾਂ ਆਪਾਂ ਬੰਨ ਲਿਆ ਕਬੂਤਰ ਇੱਕ ਛਤਰੀ ਤੇ, ਤੇ ਇੱਕ ਆਪਾਂ ਸਾਦੇ ਵਾਲਾ ਬੱਚਾ ਬਾਲਿਆ, ਦੂਜੇ ਨਹੀਂ ਬਾਏ ਮਿੱਤਰੋ ਉਹ, ਤੇ ਉਹ ਹਜੇ ਪੱਕੇ ਲੱਗੇ ਵੀ ਨਹੀਂਗੇ, ਉਹ ਤਾਂ ਹੀ ਨਹੀਂ ਬਾਏ ਗਏ। ਆ ਵੀ ਉੱਡ ਗਿਆ ਸੀ ਕੱਲ, ਤੇ ਦੋ ਉੱਡ ਗਏ, ਕਾਲਾ ਉੱਡ ਗਿਆ, ਕਾਲੀ ਟੌਰੀ ਵਾਲਾ ਉੱਡ ਗਿਆ। ਤਿੰਨ ਬੱਚੇ ਆ, ਚੌਥਾ ਕਬੂਤਰ ਬੱਧਾ ਪਿਆ ਤੇ ਪੰਜਵਾਂ ਆਪਾਂ ਛੱਡਦੇ ਹੁਣ। ਪਹਿਲਾਂ ਆਪਾਂ ਲਾਲ ਸਰਾਏ ਛੱਡਾਂਗੇ। ਆ ਬੈਠਾ ਉਰਲੇ ਪਾਸੇ ਆਹ ਵਾਲਾ ਕਬੂਤਰ, ਇਹ ਛੱਡ ਗਏ ਪਹਿਲਾਂ ਤਾਂ। ਆਹ ਕਬੂਤਰ ਆ ਜੀ, ਠੱਲ ਨੰਬਰ ਇਹਦਾ ਹੈਗਾ ਬੱਤੀ। ਆ ਭਾਈ ਠੱਲ ਬੱਤੀ ਨੰਬਰ ਲਿਖਿਆ ਹੋਇਆ ਠੱਲ ਨੰਬਰ ਤੇ। ਚੱਲ ਬਈ ਝੋਟਿਆ, ਸਿੱਧਾ ਆ ਜੀ ਹੁਣ। ਚੱਲ ਸ਼ੁਰੂਆਤ ਕਰਤੀ ਜੀ। ਇਹਦਾ ਗਿਆ ਪਹਿਲੀਆਂ ਹੀ ਤਾਂ ਨੂੰ ਹੀ ਤਾਂ ਇਹ ਆਪਾਂ ਪਹਿਲਾਂ ਬੱਚੇ ਛੱਡਤੇ ਸੀ ਦੋ, ਹੁਣ ਚੱਲ ਉਹਨਾਂ ਨਾਲ ਰਲ ਤਾਂ ਜਾਊਗਾ। ਆ ਚੱਲਿਆ ਜੀ। ਜੇ ਇਹ ਬਹਿ ਗਿਆ ਇੱਕ ਅੱਧਾ ਹੋਰ ਛੱਡ ਦਾਂਗੇ। ਫਿਰ ਆਪਾਂ ਪਹਿਲਾਂ ਇਹਨੂੰ ਭਾਵਾਂਗੇ। ਕਰਤੀ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਲਾਸਰੇ ਕਬੂਤਰ ਤੋਂ। ਲੈ ਠੱਪੇ ਮਾਰਦਾ ਫਿਰਦਾ। ਚਲੋ ਉੱਡ ਲਾ, ਜਿਹੜੇ ਦਸ ਵੀਹ ਮਿੰਟ ਉੱਡਣੇ ਬਾਅਦ ਚ ਬਾਲੇ ਨੇ ਭੜਕਾ ਕੇ ਆਪਾਂ ਕਬੂਤਰ ਹੀ ਨਾਲ ਨਾਲ ਹੀ ਬੰਨ੍ਹਤਾ ਸੀ ਆਪਾਂ। ਕਬੂਤਰ ਉੱਚਾ ਹੋ ਗਿਆ ਆ ਆਉਂਦਾ ਜੀ। ਤੇ ਜਿਹੜੇ ਆਪਾਂ ਯਾਰ ਚਾਰ ਪਾਉਣੇ ਜਾਲ ਚ ਕਬੂਤਰ ਜੇ, ਉਹ ਵੀ ਪਾ ਹੀ ਦਿੰਨੇ ਆ। ਤੇ ਇੱਕ ਕਬੂਤਰ ਪੈਂਡਿੰਗ ਰੱਖ ਲੈਂਦੇ ਆ, ਮਤਲਬ ਉਹ ਜਾਲ ਚ ਨਹੀਂ ਪਾਉਂਦੇਗੇ, ਉਹ ਆਪਾਂ ਥਰੜਲੇ ਜਾਲ ਚ ਪਾ ਲੈਂਦੇ ਆ। ਪੈਂਡਿੰਗ ਮਤਲਬ ਜਦੋਂ ਕਬੂਤਰ ਆ ਕੇ ਬਹਿ ਗਿਆ ਜਿਹੜਾ ਉੱਡਿਆ ਫਿਰਦਾ, ਤੇ ਉਦੋਂ ਇਹ ਛੱਡ ਲਾਂਗੇ। ਪੈਂਡਿੰਗ ਕਿਹੜਾ ਕਬੂਤਰ ਰੱਖਣਾ? ਇੱਥੇ ਹੋਊਗਾ ਖੱਟੀਆਂ ਅੱਖਾਂ ਦਾ ਇੱਕ ਕਬੂਤਰ। ਕਿੱਧਰ ਗਿਆ, ਕਿੱਧਰ ਗਿਆ? ਉਹ ਬੈਠਾ ਜੀ ਇੱਟ ਤੇ। ਆਹ ਕਬੂਤਰ ਰੱਖਣਾ ਪੈਂਡਿੰਗ ਆਪਾਂ। ਬਾਕੀ ਕਬੂਤਰ ਜਮਾਂ ਖਾਲੀ ਆ, ਦਾਣੇ ਦੂਣੇ ਹੈ ਨਹੀਂ ਜਮਾਂ ਵੀ। ਪੈਂਡਿੰਗ ਵਾਲਾ ਕਬੂਤਰ ਖੜਦਾ ਨਾ ਸੱਪ ਬਣ ਕੇ।
ਤੇ ਰਹਿ ਗਏ ਹੁਣ ਚਾਰ ਮੈਨੂੰ ਲੱਗਦਾ ਅੰਦਰ। ਚਾਰਾਂ ਨੂੰ ਆਪਾਂ ਉਹ ਵੱਡੇ ਜਾਲ ਚ ਪਾ ਦਿੰਨੇ ਆ, ਉਹ ਵਾਲੇ ਚ। ਨੀਲਾ ਤਾਂ ਆ ਕੇ ਬਹਿ ਗਿਆ ਜੀ। ਤੇ ਦੂਜਾ ਕਬੂਤਰ ਵੀ ਆਪਣਾ ਨੀਵਾਂ ਹੀ ਆ ਗਿਆ। ਇੱਥੇ ਵਿਖਾ ਦਿੰਨੇ, ਫਿਰਦਾ ਹੋਊਗਾ। ਬੱਚਾ ਕੱਲਾ ਕਾਲੀ ਟਵਰੀ ਵਾਲਾ ਉੱਚਾ, ਪਹਿਲਾਂ ਉਹਦੇ ਨਾਲ ਉੱਚਾ ਜਾ ਵੜਿਆ ਸੀਗਾ, ਹੁਣ ਤਾਂ ਆ ਗਿਆ ਨੀਵਾਂ। ਆ ਗਿਆ ਕਾਲੀ ਟਵਰੀ ਵਾਲਾ ਬੱਚਾ। ਦੂਜਾ ਕਬੂਤਰ ਆ ਗਿਆ, ਦੂਜਾ ਵੀ। ਇਹਨੂੰ ਭੜਕਾ ਕੇ ਭਾਲ ਗਏ ਯਾਰ, ਨੀਵਾਂ ਹੀ ਆ ਗਿਆ ਇਹ। ਤੇ ਬਾਅਦ ਚ ਆਪਾਂ ਇਹਨੂੰ ਛੱਡਦੇ ਆਂ। ਅੱਗੇ ਦੋ ਬਾਜ਼ੀਆਂ ਉੱਡਿਆ ਹੋਇਆ ਕਬੂਤਰ ਇਹ, ਇੱਕ ਤਾਂ ਇੱਕ ਥਾਂ ਤੇ ਤਿੰਨ ਦਿਨ ਉੱਡਿਆ ਪਿਆ ਤੇ ਇੱਕ ਥਾਂ ਤੇ ਰਾਤ ਨੂੰ ਬੈਠਾ ਨਹੀਂ ਸੀਗਾ, ਦੂਸਰਾ ਦੂਸਰਾ ਹੀ ਉੱਡਿਆ ਪਿਆ ਇਹ। ਤੇ ਆਹ ਚਲੇ ਕਾਲੀ ਟਵਰੀ ਵਾਲਾ, ਉਹਨੂੰ ਭਾਲ ਗਏ ਬੱਚੇ ਨੂੰ। ਕਬੂਤਰ ਆ, ਬੱਚਾ ਤਾਂ ਕਾਹਦਾ ਹੋਣਾ ਪਿਛਲੇ ਸਾਲ ਦਾ। ਤੇ ਉਹਨੂੰ ਬਹਾ ਕੇ ਤੇ ਫਿਰ ਆਪਾਂ ਇਹਨੂੰ ਛੱਡਦੇ ਆਂ। ਭੜਕਾ ਲਈਏ, ਛਤਰੀਆ ਆ ਗਿਆ, ਉੱਚਾ ਹੋ ਗਿਆ ਜੀ ਫੇਰ। ਭੜਕਾਇਆ ਸੀਗਾ, ਭੜਕਾਏ ਤੋਂ ਵੇਖ ਕੇ ਉੱਚਾ ਹੋ ਗਿਆ ਨਾਲ ਦੇ ਨਾਲ ਹੀ। ਆ ਆਉਂਦਾ ਦੂਜੇ ਟੌਰੀ ਵਾਲੇ ਦੂ ਉੱਚਾ ਹੋ ਗਿਆ। ਉਹ ਕੇਰਾਂ ਭੜਕਾਏ ਤੋਂ ਆ ਗਿਆ ਸੀ ਬਹਿਣ, ਫੇਰ ਉੱਚਾ ਹੋ ਗਿਆ। ਇੱਥੇ ਦਿਖਾਉਣਾ ਮੈਂ, ਇੱਥੇ ਫਿਰਦਾ ਹੋਊਗਾ। ਹੂੰ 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 ਆ ਗਿਆ ਟੌਰੀ ਵਾਲਾ। ਆ ਚੱਲੇ ਦੂਜਾ ਚਿੱਟਾ, ਆ ਚੱਲੇ ਥੱਲੇ ਇੱਦੇ। ਆ ਜਿਹੜੇ ਕੋਠੀ ਤੇ ਰਹਿੰਦੇ ਆ, ਇਹ ਵੀ ਉੱਡੇ ਫਿਰਦੇ ਦੋ। ਚਲੋ ਜੋ ਨੀਵਾਂ ਆਉਂਦੇ ਆ ਭੜਕਾਉਂਦੇ ਆ ਆਪਾਂ। ਬਾਰਾਂ ਵੱਜ ਗਏ ਮਿੱਤਰੋ, ਕਬੂਤਰ ਅੜੀ ਕਰੀ ਜਾਂਦਾ, ਕਹਿੰਦਾ ਹਜੇ ਨਹੀਂ ਬਹਿਣਾ ਮੈਂ। ਆਪਾਂ ਛੱਡਿਆ ਸੀਗਾ ਦਸ ਵਜੇ। ਆਏਂ ਆ ਜਾਂਦਾ ਨੀਵਾਂ, ਭੜਕਾਈ ਦੀ ਆ, ਫੇਰ ਉੱਚਾ ਹੋ ਜਾਂਦਾ, ਅੜੀਆਂ ਹੀ ਕਰੀ ਜਾਂਦਾ ਇਹ। ਆ ਗਿਆ ਫੇਰ, ਪਰ ਆ ਜੂਗਾ ਸਿੱਧਾ ਇਹ। ਇਹ ਭੜਕਾਉਣ ਲੱਗਦੇ ਆ ਫੇਰ ਉੱਚਾ ਹੋ ਜਾਂਦਾ, ਲਾ ਦੀ ਦੀ ਆ ਫੇਰ ਨੀਵਾਂ ਆ ਜਾਂਦਾ। ਉਹ ਚੱਲਿਆ ਲੈ, ਫੇਰ ਉੱਚਾ ਹੁੰਦਾ ਜਾਂਦਾ।
ਐ ਨਾ ਘਰ ਯਾਰ ਰੜੀ, ਆ ਜਾ ਆ ਜਾ। ਫਿਰ ਮਿੱਤਰੋ ਬਹਾ ਕੇ ਫੇਰ ਤੁਹਾਨੂੰ ਦੱਸਦੇ ਕਿੰਨੇ ਵਜੇ ਬਹਿੰਦਾ ਇਹ। ਦੋ ਘੰਟੇ ਤਾਂ ਹੋ ਗਏ ਫਿਰਦਿਆਂ ਨੂੰ ਇਹਨੂੰ, ਦਸ ਵਜੇ ਛੱਡੇ, ਬਾਰਾਂ ਵੱਜ ਗਏ ਆ। ਆ ਚੱਲੇ ਲੈ ਫੇਰ ਉੱਚਾ ਜਾਂਦਾ ਹਵਾ ਤੇ, ਥੋੜ੍ਹੀ ਥੋੜ੍ਹੀ ਹਵਾ ਵੀ ਵਗੀ ਜਾਂਦੀ ਆ, ਵੇਖੋ ਛਤਰੀ ਹਿੱਲੀ ਜਾਂਦੀ। ਉਹ ਚੜ੍ਹ ਗਿਆ ਫੇਰ ਹਵਾ ਤੇ, ਘੁੱਗੂਗਾ ਇੱਥੇ ਮੈਨੂੰ ਲੱਗਦਾ ਪਹਿਲੇ ਦਿਨ ਹੀ। ਚੌਰੀ ਵਾਲਾ ਬੱਚਾ ਵੀ ਆ ਗਿਆ। ਚਲੋ ਬਹਾਉਣੇ ਆ ਨਾ ਫਿਰ ਇਹਨੂੰ, ਕਰਦੇ ਕੋਸ਼ਿਸ਼ ਫੇਰ ਭੜਕਾਉਣ ਲੱਗਦੇ ਆ, ਨੀਵਾਂ ਹੀ ਆ। ਲਓ ਜੀ, ਇੱਧਰ ਉੱਡਣ ਦੀ ਅੜੀ ਹੋ ਰਹੀ ਤੇ ਇੱਧਰ ਬਹਾਉਣ ਦੀ ਅੜੀ ਹੋ ਰਹੀ ਆ। ਵਾਹ ਯੂ, ਹੁਣ ਜਮਾਂ ਨੀਵਾਂ ਹੀ ਆ ਗਿਆ। ਇਹ ਜਾਂਦਾ ਆਏ ਆਏ। ਸਾਢੇ ਬਾਰਾਂ ਹੋ ਗਈ, ਢਾਈ ਘੰਟੇ ਹੋ ਗਏ ਗਰਮੀ ਦਾ ਬੰਦ ਕਬੂਤਰ ਜਮਾਂ। ਪਹਿਲੇ ਦਿਨ ਢਾਈ ਘੰਟੇ, ਬਸ ਹੋਰ ਦਸ ਮਿੰਟ ਹੈ ਇਹ ਤਾਂ। ਆ ਆਉਂਦਾ ਬੈਠ ਗਏ ਜੀ ਜਮਾਂ ਸਿੱਧਾ ਆ ਕੇ ਬਾਰਾਂ ਵੱਜ ਕੇ ਚਾਲੀ ਮਿੰਟ ਤੇ। ਆ ਬੈਠਾ ਜਮਾਂ ਕੰਨੀ ਵਾਲਾ ਕਬੂਤਰ, ਇਹ ਆ ਕੇ ਗੁੜਕਦਾ ਸੀਗਾ ਇੱਥੇ ਹਜੇ। ਇਹਨਾਂ ਨੂੰ ਬੈਠਾ ਰਹਿਣ ਦਿੰਦੇ ਆ। ਤੇ ਆਹ ਤਾਂ ਯਾਰ ਆਪਾਂ ਹੁਣ ਕੱਲ੍ਹ ਤੇ ਡਿਲੇ ਕਰ ਦਈਏ, ਬਾਰਾਂ ਵੱਜ ਕੇ ਚਾਲੀ ਮਿੰਟ ਤਾਂ ਹੋ ਗਏ ਆ। ਤੇ ਮਤਲਬ ਇਹ ਵੀ ਦੋ ਤਿੰਨ ਘੰਟੇ ਤੇ ਇਹ ਵੀ ਉੱਡੂਗਾ ਹੀ ਯਾਰ ਹਨਾ। ਇਹ ਮਤਲਬ ਉਹ ਤਾਂ ਪਹਿਲਾਂ ਤਾਂ ਬੰਦ ਹੋਇਆ ਸੀ, ਦੋ ਢਾਈ ਢਾਈ ਘੰਟੇ ਤਾਂ ਉਹੀ ਉੱਡ ਗਿਆ, ਤੇ ਇਹ ਤਾਂ ਹੋਇਆ ਵੀ ਮਗਰੋਂ ਬੰਦ ਆ, ਜਮਾਂ ਮਗਰਲੀਆਂ ਬਾਜ਼ੀਆਂ ਚੋਂ। ਤਿੰਨ ਚਾਰ ਘੰਟੇ ਤਾਂ ਉੱਡੂਗਾ ਇਹ ਵੀ ਕਬੂਤਰ। ਤੇ ਕੱਲ੍ਹ ਤੇ ਡਿਲੇ ਕਰ ਦਿੰਦੇ ਆ, ਨਾਲੇ ਕੱਲ੍ਹ ਨੂੰ ਉਹ ਵੀ ਛੱਡ ਦਾਂਗੇ, ਨਾਲ ਇਹਦੇ ਆਹ ਲਾਲ ਸਿਰਾ ਜਿਹਾ, ਤੇ ਕੱਲ੍ਹ ਨੂੰ ਆਹ ਛੱਡ ਦਾਂਗੇ, ਦੋਵੇਂ ਇਕੱਠੇ ਹੀ ਛੱਡ ਦਾਂਗੇ। ਆਹ ਤਾਂ ਬਸ ਹੁਣ ਆ ਕੇ ਬਹਿ ਹੀ ਗਿਆ, ਤੇ ਕੱਲ੍ਹ ਨੂੰ ਨਾਲ ਉਹ ਛੱਡ ਦਾਂਗੇ ਇੱਕ, ਇਹ ਕੱਲ੍ਹ ਨੂੰ ਛੱਡ ਦਾਂਗੇ। ਸਾਦੇ ਵਾਲਾ ਬੱਚਾ ਇੱਧਰ ਆ ਕੇ ਬਹਿ ਗਿਆ, ਲੈ ਬੜਕਣ ਲੱਗ ਪਿਆ ਫੇਰ ਆ ਕੇ। ਆ ਗਏ ਕਬੂਤਰ ਉੱਡ ਕੇ ਇੱਧਰਲੇ ਪਾਸੇ।
ਤੇ ਆਹ ਕੱਲ੍ਹ ਨੂੰ ਛੱਡਾਂਗੇ। ਤੇ ਇੱਕ ਜਾਨਵਰ ਹੋਰ ਫੜ ਲਿਆ ਮਿੱਤਰੋ, ਇਹ ਵੀ ਰੱਖਾਂਗੇ ਆਪਾਂ। ਕਿੱਧਰ ਗਿਆ? ਆਹ ਬੈਠਾ ਲੈ, ਵੇਖ ਸ਼ਿਕਾਰੀ ਆ ਗਿਆ। ਇੱਧਰ ਆ, ਇੱਧਰ ਆ, ਇੱਧਰ ਆ। ਹਾਂ, ਇੱਥੇ ਬਹਿ ਜਾ ਥੱਲੇ ਥੱਲੇ। ਇੱਕ ਤਾਂ ਚੜ ਜਾਂਦੀ ਹੈ, ਗਲਹਿਰੀ ਆ ਮਿੱਤਰੋ। ਆਵੇ ਇਹ ਆਉਂਦੀ ਮੱਕੀ ਖਾਣ। ਇਹ ਬੈਠੀ ਥੰਮਣੇ ਲਾਵਾਂਗੇ ਤੇਰਾ। ਦੋ ਮਿੰਟ ਇੱਧਰ ਨੂੰ ਕਰ, ਇੱਧਰ ਕਰ, ਬਾਹਰ ਆਈ ਜਾ ਵੜੇਂਗੀ। ਨੇ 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 ਹੈ ਪੂਰਾ ਘੈਂਟ ਜਾਨਵਰ ਆਈ ਯਾਰ। ਇਹ ਨਾ ਅੰਦਰ ਵੜ ਗਈ, ਮੈਂ ਥੱਲੋਂ ਆਇਆ ਸੀਗਾ। ਇਹ ਬਾਰੀ ਖੁੱਲੀ ਸੀ, ਮਤਲਬ ਥੜਲੀ ਬਾਰੀ ਐਂ ਖੁੱਲੀ ਸੀ, ਇਹ ਅੰਦਰ ਫਿਰਦੀ ਸੀਗੀ। ਅੰਦਰ ਆ ਪਤਾ ਨਹੀਂ ਕੀ ਚੀਜ਼ ਪਈ ਆ, ਇਹਨੂੰ ਖਾਣ ਆਈ ਸੀਗੀ। ਤੇ ਮੈਂ ਆ ਕੇ ਬਾਰੀ ਡਾਲੀ, ਇਹ ਨਾ ਐਂ ਭੱਜੀ ਫਿਰੇ, ਇੱਧਰ ਜਾ ਵੜੇ, ਇੱਧਰ ਜਾ ਵੜੇ, ਤੇ ਇਹਨੂੰ ਪਤਾ ਨਹੀਂ ਮੈਂ ਬਾਹਰ ਇੱਧਰ ਹੀ ਨਿਕਲਣਾਗਾ, ਤੇ ਮੈਂ ਜਾ ਕੇ ਬਾਰੀ ਡਾਤੀ। ਉਹ ਕਰਨਾ ਤਾਂ ਕੀ ਆ, ਆਪਾਂ ਵਿਚਾਰੇ ਨੂੰ ਛੱਡ ਦਾਂਗੇ। ਇਹ ਮੱਕੀ ਖਾਣ ਆਉਂਦੀ ਆ, ਇਹ ਖਾਧੀ ਵੀ ਪਈ ਹੋਣੀ, ਦੋ ਮਿੰਟ ਇੱਥੇ ਵਿਖਾ ਦਿੰਦਾ। ਨਹੀਂ, ਵਿੱਚੋਂ ਖਾਂਦੀ ਏ ਲੱਭ ਲੱਭ ਕੇ। ਆਵੇ ਆਏ ਵਿੱਚੋਂ ਗੁੱਦ ਗੁੱਦ ਜੀ ਖਾ ਗਈ ਇਕੱਲੀ, ਤੇ ਬਾਕੀ ਮੱਕੀ ਉਵੇਂ ਰਹਿਣਤੀ ਆ। ਇਹ ਗੁੱਦ ਗੁੱਦ ਖਾ ਕੇ ਤੇ ਮੱਕੀ ਉਵੇਂ ਸਿੱਟ ਦਿੰਦੀ ਇਹ। ਇਹ ਦੋ ਤਿੰਨ ਆ ਇਹ। ਜਾਣਾ ਬਾਹਰ? ਚੱਲ ਆ ਜਾ, ਆਇਆ ਜਾਣਾ ਤਾਂ ਤਾਂ ਕਿੱਧਰ ਵੜਦੀ ਐ? ਚੱਲ ਜਾ, ਚੱਲ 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 ਚੱਲ, ਗੋਲੀ ਵਾਂਗੂ ਜਾਂਦੀ ਐ। ਇੱਧਰ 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 ਜਾ ਬਈ, ਇੱਧਰ ਪੂਛ ਫੜਾ ਦੀ ਮੈਂ। ਇਹ ਦੰਦੀ ਵੀ ਨਾ ਵੱਢ ਜੀ। ਚੱਲ ਚੱਲ ਜਾ ਹੁਣ, ਨਿਕਲਿਆ ਬਾਹਰ। ਵੇਖ ਵੇਖ ਜਾਂਦੀ, ਵੇਖ ਵੇਖ ਗਈ। ਲੈ ਮਿੱਤਰ ਵੇਖ ਲਓ ਕਬੂਤਰ ਕਿੰਨਾ ਸਿਆਣਾ ਜਾਨਵਰ ਆ ਹਨਾ। ਆਪਾਂ ਜਾਲ 'ਚ ਕੱਲ ਤੇ ਇੱਕ ਦੋ ਦਿਨ ਹੀ ਪਾਇਆ, ਤੇ ਆ ਬੈਠਾ ਜਾਲ ਤੇ ਆਇਆ ਥੱਲੇ ਉਤਰਿਆ।
ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸੋ ਜੇ ਕਿਹੜੇ ਕਿਹੜੇ ਭਰਾਵਾਂ ਨੇ ਕਬੂਤਰ ਕੱਢ ਲਏ ਆ ਤੇ ਕਿੰਨੇ ਕਿੰਨੇ ਕੱਢ ਲਏ ਆ। ਆਪਾਂ ਨਾ ਮਿੱਤਰੋ ਅੱਜ ਇੱਕ ਕੱਢਿਆ, ਇੱਕ ਆਪਾਂ ਕੱਲ੍ਹ ਨੂੰ ਕੱਢਣਾ। ਬਸ ਇੱਕ ਦੋ ਹੀ ਕੱਢਣੇ ਆ, ਬਾਹਲੇ ਤਾਂ ਨਹੀਂ ਕੱਢਦੇ ਹਜੇ, ਕਿਰਾਂ ਸਾਫ਼ ਹੋਈ ਜਾਂਦੇ ਕਬੂਤਰ ਆਪਣੇ। ਤੇ ਬਸ ਥੋੜ੍ਹੀ ਜਾਨਵਰ ਸਾਫ਼ ਆ ਆਪਣੇ, ਬਸ ਇਹੀ ਕੱਢਾਂਗੇ, ਹੋਰ ਨਹੀਂ ਕੱਢਦੇਗੇ ਆਪਾਂ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹੜੇ ਕਿਹੜੇ ਭਰਾਵਾਂ ਨੇ ਕਬੂਤਰ ਕੱਢ ਲਏ, ਕਿੰਨੇ ਕੱਢ ਲਏ ਆ ਤੇ ਜਾਂ ਕਿੰਨੀ ਤਰੀਕ ਨੂੰ ਕੱਢਣਗੇ। ਚਾਰ ਵੱਜ ਗਏ ਮਿੱਤਰੋ, ਤੇ ਦਾਣਾ ਪਾਣੀ ਪਾ ਦਈਏ ਕਬੂਤਰਾਂ ਨੂੰ। ਪਾਣੀ ਵੀ ਲਿਆਂਦਾ ਆਪਾਂ ਬਾਲਟੀ ਭਰ ਕੇ। ਤੇ ਦਾਣੇ ਦੂਣੇ ਜਮੀ ਹੈ ਨਹੀਂ, ਦਾਣੇ ਖਤਮ ਹੋਏ ਵੀ ਆ। ਪਲੇਟ ਪਲੂਟ ਜਮਾਂ ਸਾਫ਼ ਆ, ਇੱਧਰ ਵੀ ਟਰੇਆਂ ਜਮਾਂ ਸਾਫ਼ ਆ। ਤੇ ਦਾਣੇ ਪਾਉਣੇ ਆ ਆਪਾਂ। ਤੇ ਕਬੂਤਰ ਆਪਾਂ ਅੱਜ ਯਾਰ ਇੱਧਰ ਤਾੜਾਂਗੇ ਦੋ ਨੰਬਰ ਖੁੱਡੇ 'ਚ। ਹੁਣ ਤੋਂ ਬਸ ਜੇ ਕਬੂਤਰ ਆਪਾਂ ਵੱਡੇ ਕੱਢ ਲਏ, ਮਤਲਬ ਕੱਲ੍ਹ ਨੂੰ ਆਹ ਛੱਡਣਾ, ਅੱਜ ਉਹ ਛੱਡਿਆ ਸੀਗਾ, ਇਹ ਹੁਣ ਬਸ ਇੱਧਰ ਹੀ ਛੱਡਿਆ ਕਰਨੇ ਆਪਾਂ ਦੋ ਨੰਬਰ ਖੁੱਡੇ 'ਚ, ਇੱਧਰ ਹੀ ਤਾੜਿਆ ਕਰਨੇ, ਇੱਧਰੋਂ ਫੜ ਕੇ। ਤੇ ਆਪਾਂ ਜੇ ਕਬੂਤਰ ਆ ਪਰਲੇ ਪਾਸੇ, ਜੇ ਕਬੂਤਰ ਇਹਦੇ ਵਿੱਚ ਹੀ ਰਹਿਣ ਦਾਂਗੇ। ਹੁਣ ਉਹ 'ਚ ਯਾਰ ਤਾੜਨੇ ਨਹੀਂਗੇ, ਪਹਿਲਾਂ ਬਈ ਇੱਧਰ ਹੀ ਤਾੜਦੇ ਹੁੰਦੇ ਸੀ ਸਾਰੇ ਇਹ। ਤੇ ਜਿਹੜੇ ਹੁਣ ਆਪਣੇ ਸਰਫਰ ਕਬੂਤਰ ਕੱਢਾਂਗੇ ਉਹ ਸਾਰੇ ਇੱਧਰ ਹੀ ਤਾੜਿਆ ਕਰਾਂਗੇ। ਜਿਹੜੇ ਬੱਚੇ ਆ ਤੇ ਉਹ ਇੱਧਰ ਤੇ ਵੱਡੇ ਕਬੂਤਰ ਇੱਧਰ। ਤੇ ਕੇਰਾਂ ਆਪਾਂ ਆ ਵੀ ਛੱਡ ਦਿੰਨੇ ਖੁੱਡੇ 'ਚ, ਉਹ ਵੀ ਛੱਡ ਦਿੰਨੇ, ਦਾਣਾ ਪਾਣੀ ਚੁਗ ਲੈਣਗੇ। ਤੇ ਆਹ ਕਬੂਤਰ ਆਪਾਂ ਇੱਧਰ ਤਾੜ ਦਿੰਨੇ ਆ। ਚੱਲ ਵੀ ਪਹਿਲਾ ਕਬੂਤਰ ਕੱਲ੍ਹ ਨੂੰ ਇਹਦੀ ਵਾਰੀ, ਆਪਾਂ ਆਹ ਕਬੂਤਰ ਨੂੰ ਬਾਹਰ ਕੱਢਣਾ ਕੱਲ੍ਹ ਨੂੰ। ਚਲੋ ਬਈ ਸਾਰੇ ਤੁਸੀਂ ਵੀ ਖੁੱਡੇ 'ਚ ਗਏ ਜੀ। ਚਾਰ ਇੱਧਰ ਪਏ ਸੀ, ਆਪਾਂ ਇੱਕ ਨਿੱਕੇ ਜਾਲ 'ਚ ਪਏ ਸੀ ਇਹ 'ਚ। ਹੁਣ ਵਾਰੀ ਹੈਗੀ ਉਹਨਾਂ ਦੀ। ਚਲੋ ਵੀ ਮਿੱਤਰਾ, ਤੂੰ ਵੀ ਖੁੱਡੇ 'ਚ। ਵੇਖ ਲਓ, ਉਹ ਬੱਚੇ ਇੱਧਰ ਤਾੜਦੇ ਹੁੰਦੇ ਪੰਜ ਨੰਬਰ ਖੁੱਡੇ 'ਚ ਤੇ ਉੱਡ ਕੇ ਨਾਲ ਦੇ ਨਾਲ ਬਹਿ ਗਏ ਨਾ, ਕੋਈ ਬੱਚਾ ਨਹੀਂ ਤੜਿਆ ਹੈਗਾ। ਇਹ ਦੋਵੇਂ ਸਾਤੇ ਵਾਲਾ ਬੱਚਾ ਤੇ ਨੀਲਾ ਬੱਚਾ ਛਰੀ ਤੇ ਬਹਿ ਗਏ ਤੇ ਟਵਰੀ ਵਾਲਾ ਬੱਚਾ ਉੱਡ ਗਿਆ, ਉਹ ਆ ਫਿਰਦਾ ਆ ਗਿਆ।
ਤੇ ਇਹਨਾਂ ਨੂੰ ਆਪਾਂ ਹੁਣ ਪੰਜ ਨੰਬਰ ਖੁੱਡੇ ਹੀ ਤਾੜ ਦਾਂਗੇ। ਮੇਨ ਤਾਂ ਆਪਣਾ ਕਬੂਤਰ ਸੀਗਾ, ਕਬੂਤਰ ਤਾੜਤਾ ਆਪਾਂ ਇੱਧਰ, ਤੇ ਉਹਨੂੰ ਪੰਜ ਨੰਬਰ ਖੁੱਡੇ 'ਚ ਤਾੜ ਦਿੰਦੇ ਤੇ ਦਾਣਾ ਪਾਣੀ ਪਾਉਣੇ ਆ। ਸਾਰੇ ਕਬੂਤਰ ਭੁੱਖੇ ਆ। ਲਓ ਜੀ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਪਾਤਾ ਆਪਾਂ ਤੇ ਚੁਗੇ ਜਾਂਦੇ ਸਾਰੇ ਕਬੂਤਰ। ਸ਼ਰੀ ਤੇ ਕਬੂਤਰ ਬੱਧਾ ਹੋਇਆ ਯਾਰ, ਉਹ ਅੱਡ ਖੜਿਆ ਸੀਗਾ ਬੱਚਾ ਕਾਲੀ ਟਬਰੀ ਵਾਲਾ, ਫਿਰਦਾ ਹੀ ਆ ਜੀ, ਉੱਚਾ ਹੋ ਗਿਆ ਸੀਗਾ। ਮੈਂ ਦਾਣਾ ਪਾਣੀ ਵੀ ਪਾਤਾ, ਭੜਕਾ ਕੇ ਵੇਖ ਲਿਆ, ਨਹੀਂ ਆਇਆ ਹੈਗਾ। ਉਹ ਤੁਹਾਨੂੰ ਦਿਖਾ ਦਿੰਦਾ, ਇੱਥੇ ਫਿਰਦਾ ਹੋਊਗਾ। ਆ ਆਉਂਦਾ, ਬੜਾ ਉੱਚਾ ਇਹ ਆ ਜਾਂਦਾ, ਬਹੁਤ ਉੱਚਾ। ਵੇਖ ਲਓ ਲੈ, ਮਾੜਾ ਮੋਟਾ ਹੀ ਦੀਂਦਾ ਹੋਣਾ। ਕਿੱਧਰ ਗਿਆ? ਆ ਗਿਆ, ਇੱਥੇ ਹੀ ਹੋਊਗਾ। ਤੇ ਜਦੋਂ ਉਹ ਆ ਕੇ ਬਹਿ ਜਾਂਦਾ, ਉਹਨੂੰ ਵੀ ਤਾੜ ਦਾਂਗੇ ਆਪਾਂ ਤੇ ਨਾਲ ਆਹ ਡੋਰ ਵਾਲਾ ਕਬੂਤਰ ਲਾ ਦਾਂਗੇ। ਬੈਠ ਗਿਆ ਜੀ ਬੱਚਾ ਵੀ ਆ ਕੇ, ਤਾੜ ਦਿੰਨੇ ਇਹਨੂੰ ਵੀ, ਦਾਣਾ ਪਾਣੀ ਚੁਗ ਲੂਗਾ, ਨਾਲੇ ਕਬੂਤਰ ਲਾ ਦਿੰਨੇ ਆਪਾਂ। ਓਕੇ ਹੋ ਗਈਆਂ ਰਿਪੋਰਟਾਂ, ਬੱਚਾ ਵੀ ਤਾੜਤਾ ਤੇ ਕਬੂਤਰ ਵੀ ਤਾੜਨ ਲੱਗੇ ਆ। ਅੱਖ ਚੈੱਕ ਕਰੋ ਪਹਿਲਾਂ ਤਾਂ। ਇਹ ਲੱਗਾ ਨਹੀਂ ਸੀ ਮਿੱਤਰੋ, ਡੋਰ ਵਾਸਤੇ ਪੱਕਾ ਰੱਖ ਲਿਆ ਆਪਾਂ। ਇਹ ਹੈਗਾ ਤਾਂ ਆਪਣੇ ਮੇਨ ਜੋੜਿਆਂ ਦਾ ਹੀ ਆ। ਪਹਿਲਾਂ ਕਾਲੀ ਅੱਖ ਸੀ ਇਹਦੀ, ਮੁੜ ਕੇ ਥੋੜਾ ਜਿਹਾ ਟੀਰ ਪਿਆ, ਥੋੜਾ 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 ਹੁੰਦਾ ਕਰਕੇ ਵੇਖ ਲਓ ਆਹੀ ਆਈ ਹੋ ਗਿਆ। ਤੇ ਸਾਲ ਮੈਨੂੰ ਡੇਢ ਸਾਲ ਨੂੰ ਸਾਲ ਨੂੰ ਇਹਨੇ ਜਮਾਂ ਚਿੱਟੀ ਕਰ ਜਾਣੀ ਇੱਕ ਅੱਖ, ਇੱਕ ਅੱਖ ਚਿੱਟੀ, ਇੱਕ ਅੱਖ ਕਾਲੀ। ਜੇ ਆਪਾਂ ਇਹ ਕਿਸੇ ਨੂੰ ਦੇ ਦਿੰਦੇ ਬੱਚੇ ਕਢਾਉਣ ਵਾਸਤੇ, ਫਿਰ ਅਗਲਾ ਮੋੜਦਾ, ਫਿਰ ਆਪਾਂ ਨੂੰ ਯਾਰ ਪਤਾ ਹੀ ਲੱਗਣਾ ਸੀ ਨਾ। ਆਪਾਂ ਆਖਿਆ ਸੀ ਸ਼ਾਹ ਅੱਖ ਦਿੱਤਾ ਸੀ ਤੇ ਉਹਨੇ ਕਹਿਣਾ ਬਈ ਐਂ ਅੱਖ ਕਰ ਗਿਆ, ਆਪਾਂ ਮੰਨਣਾ ਨਹੀਂ ਸੀਗਾ ਕਿਵੇਂ ਕਰ ਗਿਆ ਨਾ। ਹੁਣ ਵੇਖ ਲਓ ਅੱਖਾਂ ਸਾਹਮਣੇ ਹੋਈ ਆ ਅੱਖ ਇਹਦੀ ਜਮਾਂ ਐ। ਪਹਿਲਾਂ ਮਾੜਾ ਜਿਹਾ ਟੀਰ ਪਿਆ ਉੱਤੇ, ਮੁੜ ਕੇ ਹੁੰਦਾ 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 ਬਰੜਾ ਹੀ ਬਣਦਾ ਜਾਂਦਾ ਇਹ। ਹੋਰ ਸਾਲ ਨੂੰ ਇਹਨੇ ਬਰੜਾ ਬਣ ਜਾਣਾ। ਇਹ ਡੇਢ ਕੁ ਸਾਲ ਦਾ ਕਬੂਤਰ ਹੀ ਆ ਜੀ। ਚਲੋ ਹੋ ਗਈ ਓਕੇ ਰਿਪੋਰਟਾਂ, ਤਾੜ ਤੇ ਬੱਚੇ ਦਾਣਾ ਦੂਣਾ ਚੁਗ ਲੈਣਗੇ ਹੁਣ ਇਹ ਵੀ, ਕਬੂਤਰ ਵੀ ਚੁਗ ਲੈਣਗੇ, ਬੱਚੇ ਵੀ ਤਾੜ ਤੇ ਬੱਚੇ ਵੀ ਚੁਗ ਲੈਣਗੇ। ਹੋ ਗਈ ਜੀ ਸ਼ਾਮ, ਕਰ ਦਈਏ ਵਲੌਗ ਦੀ ਐਂਡਿੰਗ। ਬਸ ਲਾਈਟਾਂ ਛੱਡਣੀਆਂ, ਲਾਈਟਾਂ ਹੀ ਛੱਡ ਦਿੰਦੇ ਆਪਾਂ, ਇੱਥੋਂ ਲਾਈਟਾਂ ਛੱਡ ਦੇਣੀਆਂ। ਤੇ ਬਾਕੀ ਓਕੇ ਰਿਪੋਰਟਾਂ, ਕਬੂਤਰ ਵਧੀਆ ਸੈਟਿੰਗ ਬੈਟਿੰਗ। ਬੱਦਲ ਬੰਦ ਆਉਂਦਾ ਯਾਰ ਹਨਾ, ਇੱਧਰ ਵੀ ਹੈਗਾ ਕਿੰਨਾ ਹੀ ਬੱਦਲ। ਤੇ ਬਾਕੀ ਤੁਹਾਨੂੰ ਦਿਨ ਲੱਗਣ ਲੱਗ ਗਈ ਪਏ ਆ, ਤੜਕੇ ਵਧੀਆ ਮੌਸਮ ਸਾਫ਼ ਹੋ ਜਾਊਗਾ। ਤੇ ਕੱਲ੍ਹ ਨੂੰ ਆਪਾਂ ਇੱਕ ਤਾਂ ਛੱਡਣਾ ਖੱਟੀਆਂ ਅੱਖਾਂ ਵਾਲਾ ਜਿਹੜਾ ਪੈਂਡਿੰਗ ਸੀ ਨਾ ਅੱਜ ਆਪਣੇ ਆਹ ਵਾਲੇ ਜਾਲ 'ਚ ਪਿਆ ਸੀਗਾ, ਕੱਲ੍ਹ ਨੂੰ ਇੱਕ ਤਾਂ ਉਹ ਛੱਡ ਦੇਣਾ ਤੇ ਇੱਕ ਜਿਹੜਾ ਆਪਣਾ ਉੱਡ ਕੇ ਆਇਆ ਕਬੂਤਰ ਉਹ ਛੱਡ ਦੇਣਾ। ਬਸ ਦੋ ਦੋ ਕਢਾਈਆਂ ਕਰਾ ਕੇ ਆਪਾਂ ਰੰਗ ਲਾ ਦਾਂਗੇ ਇਹਨਾਂ ਦੇ, ਟੂ ਸਟਾਸੀ ਕਰਾਂਗੇ, ਕਾਲੇ ਕਰਾਂਗੇ ਆਪਾਂ। ਬਸ ਦੋ ਕਢਾਈਆਂ ਡਾਲ ਕੇ ਸਿੱਧੇ ਜਿਹੇ ਹੋ ਜਾਣ ਤੇ ਬਾਅਦ ਚ ਰੰਗ ਲਾ ਦੇਣਾ ਆਪਾਂ ਇਹਨਾਂ ਦੇ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ।
ਤੇ ਚਲੋ ਮਿੱਤਰੋ, ਕਰਦੇ ਵਲੌਗ ਦੀ ਐਂਡਿੰਗ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਜਿਹਨਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਡੋਡ ਗਰੁੱਪ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਵਲੌਗ ਵੇਖਣ ਲਈ ਧੰਨਵਾਦ ਸਾਰੇ ਵੀਰਾਂ, ਲਵ you, support ਕਰਦੇ ਰਹੋ ਜੀ।